ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਬੁਸ਼ਰਾ ਨਾਜ਼ ਦੁਆਰਾ ਲਿਖੀ ਕਿਤਾਬ ਬੰਦਾ ਮਰ ਵੀ ਸਕਦਾ ਏ। ਬੇਬਸ ਦਾਨਿਸ਼ਮੰਦੀ ਏ, ਖਾਬਾਂ ਤੇ ਪਾਬੰਦੀ ਏ। ਇਸ ਦੁਨੀਆ ਵਿੱਚ ਮਾੜੇ ਦੀ ਹਾਲਤ ਬਹੁਤੀ ਮੰਦੀ ਏ। ਚੰਗਾ ਕਿਸ ਤਰ੍ਹਾਂ ਸੋਚੇਂਗੀ ਜੋ ਜ਼ਹਿਨੀਅਤ ਗੰਦੀ ਏ। ਭੈੜਾ ਹਾਲ ਬਜ਼ੁਰਗੀ ਦਾ, ਦੋ ਨੰਬਰ ਫਰਜ਼ੰਦੀ ਏ। ਮਾਰੇ ਪਸਤੀ ਭੁੱਖਾਂ ਦੀ, ਖਾਬ ਖਿਆਲ ਬੁਲੰਦੀ ਏ। ਜ਼ੁਲਮ ਵਧੇ ਤੇ ਕੀੜੀ ਵੀ ਅੱਕ ਕੇ ਵੱਢਦੀ ਦੰਦੀ ਏ। ਚੁੱਪ ਗਲੀਆਂ ਤੇ ਸੁੰਝ ਚੁਬਾਰੇ ਅੱਧੀ ਰਾਤ ਤੇ ਮੈਂ, ਉਹਦੀਆਂ ਰਾਹਾਂ ਤੱਕ ਤੱਕ ਹਾਰੇ ਅੱਧੀ ਰਾਤ ਤੇ ਮੈਂ। ਆਵੇ ਜਾਂ ਨਾ ਆਵੇ ਮਰਜ਼ੀ ਆਵਣ ਵਾਲੇ ਦੀ, ਸੋਚੀ ਪਏ ਬੇਕਾਰ ਵਿਚਾਰੇ ਅੱਧੀ ਰਾਤ ਤੇ ਮੈਂ। ਬੇਸ਼ੱਕ ਕੰਮ ਬੜਾ ਔਖਾ ਏ, ਤਾਂਘ ਉਡੀਕ ਕਿਸੇ ਦੀ, ਕੀ ਕਰਦੇ ਨਾ ਗਿਣਦੇ ਤਾਰੇ ਅੱਧੀ ਰਾਤ ਤੇ ਮੈਂ। ਇੱਕ ਉਡੀਕ ਸਹਾਰਾ ਸੀ, ਜਦ ਉਹ ਵੀ ਜਾਂਦੀ ਰਹੀ, ਆਖਰ ਮਰ ਗਏ ਕੱਲੇ ਕਾਰੇ ਅੱਧੀ ਰਾਤ ਤੇ ਮੈਂ। ਉਸ ਜ਼ਾਲਮ ਨੂੰ ਵਿਹਲ ਕਦੋਂ ਸੀ ਐਨਾ ਸੋਚ ਲਵੇ, ਕਰਦੇ ਹੋਣਗੇ ਕਿੰਜ ਗੁਜ਼ਾਰੇ ਅੱਧੀ ਰਾਤ ਤੇ ਮੈਂ। ਉਹਨੇ ਆਉਣ ਦਾ ਵਾਅਦਾ ਭੁੱਲ ਕੇ ਰਾਤ ਲੰਘਾਈ ਸੀ, ਬੁੱਕ ਬੁੱਕ ਰੋਏ ਨਾਜ਼ ਦੇ ਬਾਰੇ ਅੱਧੀ ਰਾਤ ਤੇ ਮੈਂ। ਸੋਚ ਨਾ ਸੋਚਾਂ ਹੋਰ ਵੇ ਸੱਜਣਾ, ਗੱਲ ਨੂੰ ਅੱਗੇ ਤੋਰ ਵੇ ਸੱਜਣਾ। ਸੱਧਰਾਂ ਦੇ ਸਾਹ ਮੁੱਕਦੇ ਜਾਵਣ, ਦਿਲ ਹੋਇਆ ਏ ਗੋਰ ਵੇ ਸੱਜਣਾ। ਨੈਣ ਮਿਲਾ ਕੇ ਕਿਉਂ ਸੰਗਣਾ ਏ, ਜੇ ਨਹੀਂ ਦਿਲ ਵਿੱਚ ਚੋਰ ਵੇ ਸੱਜਣਾ। ਕਸਮੇ ਮੈਨੂੰ ਆਸ਼ਿਕ ਲੱਗਦੇ ਤੇਰੀ ਟੋਰ ਦੇ ਮੋਰ ਵੇ ਸੱਜਣਾ। ਜਾਨ ਮੇਰੀ ਕਲੀਆਂ ਤੋਂ ਕੋਮਲ, ਤੂੰ ਬੇਦਰਦ ਕਠੋਰ ਵੇ ਸੱਜਣਾ। ਤੇਰੇ ਹੱਥ ਮੁਹਾਰ ਏ ਮੇਰੀ, ਕੀ ਏ ਮੇਰਾ ਜ਼ੋਰ ਵੇ ਸੱਜਣਾ। ਬੁਸ਼ਰਾ ਬੇਲੇ ਕੋਇਲ ਕੂਕੇ, ਅੰਦਰ ਮਚਿਆ ਸ਼ੋਰ ਵੇ ਸੱਜਣਾ। ਬੁਸ਼ਰਾ ਬੇਲੇ ਕੋਇਲ ਕੂਕੇ, ਅੰਦਰ ਮਚਿਆ ਸ਼ੋਰ ਵੇ ਸੱਜਣਾ। ਸਾਹ ਸਾਹ ਹਿਜਰ ਹੰਢਾਇਆ ਜਾਂਦਾ, ਔਖਾ ਵਸਲ ਕਮਾਇਆ ਜਾਂਦਾ। ਰੋਟੀ ਪੀਤੀ ਜਾ ਨਹੀਂ ਸਕਦੀ, ਪਾਣੀ ਨੂੰ ਨਹੀਂ ਖਾਇਆ ਜਾਂਦਾ। ਤੂੰ ਮੈਨੂੰ ਅਪਣਾ ਲੈਣਾ ਸੀ, ਜੇਕਰ ਦੁੱਖ ਅਪਣਾਇਆ ਜਾਂਦਾ। ਖੁਦ ਨੂੰ ਮੈਂ ਸਮਝਾਇਆ ਇੱਕ ਦਿਨ, ਕਿਸ ਕਿਸ ਨੂੰ ਸਮਝਾਇਆ ਜਾਂਦਾ। ਇਹ ਵੀ ਅੱਜ ਕੱਲ੍ਹ ਝੂਠ ਏ ਬੰਦਾ, ਮੋਇਆ ਨਹੀਂ ਦਫਨਾਇਆ ਜਾਂਦਾ। ਜਿਨ੍ਹਾਂ ਨੂੰ ਤਰਸਾਇਆ ਰੱਬਾ, ਐਨਾ ਨਹੀਂ ਤਰਸਾਇਆ ਜਾਂਦਾ।
ਹੁਣ ਤੇ ਵੇਖਣ ਜੋਗਾ ਹੋਇਆ, ਹੁਣ ਨਹੀਂ ਹਾਲ ਸੁਣਾਇਆ ਜਾਂਦਾ। ਬੁਸ਼ਰਾ ਕੁੱਲ ਹਯਾਤੀ ਸੁੱਖ ਨੂੰ ਗਲ ਦੇ ਨਾਲ ਨਹੀਂ ਲਾਇਆ ਜਾਂਦਾ। ਬੁਸ਼ਰਾ ਕੁੱਲ ਹਯਾਤੀ ਸੁੱਖ ਨੂੰ ਗਲ ਦੇ ਨਾਲ ਨਹੀਂ ਲਾਇਆ ਜਾਂਦਾ। ਇੱਕ ਬੂਹਾ ਜੇ ਬੰਦ ਹੋ ਜਾਵੇ, ਦੂਜਾ ਬੂਹਾ ਖੁੱਲ੍ਹ ਜਾਂਦਾ ਏ। ਸੱਚ ਕਹਿੰਦੇ ਨੇ ਲੋਕ ਸਿਆਣੇ, ਬੰਦਾ ਪਿਆਰ 'ਚ ਰੁੱਲ ਜਾਂਦਾ ਏ। ਤੇਰੇ ਹੁੰਦਿਆਂ ਹੋਇਆਂ ਸਾਡੀ ਅੱਖ 'ਚੋਂ ਅੱਥਰੂ ਡੁੱਲ੍ਹ ਜਾਂਦਾ ਏ। ਹਰ ਗੱਲ ਚੇਤੇ ਰੱਖਣ ਵਾਲਾ ਸਾਨੂੰ ਕਿਵੇਂ ਭੁੱਲ ਜਾਂਦਾ ਏ। ਹਰ ਗੱਲ ਚੇਤੇ ਰੱਖਣ ਵਾਲਾ ਸਾਨੂੰ ਕਿਵੇਂ ਭੁੱਲ ਜਾਂਦਾ ਏ। ਜੇ ਉਹ ਮੈਥੋਂ ਸੰਗਦਾ ਏ, ਛੱਲੇ ਕਾਹਨੂੰ ਮੰਗਦਾ ਏ। ਰੰਗਪੁਰੀਆਂ ਨੂੰ ਖ਼ਬਰ ਦਿਓ, ਤਖ਼ਤ ਹਜ਼ਾਰਾ ਝੰਗ ਦਾ ਏ। ਉੱਚਾ ਵੇਖਣ ਵਾਲਾ ਹੁਣ ਨੀਵੀਂ ਪਾ ਕੇ ਲੰਘਦਾ ਏ। ਜ਼ਹਿਰ ਏ ਬੰਦੇ ਬੰਦੇ ਵਿੱਚ, ਮਸਲਾ ਭੁੱਖ ਤੇ ਨੰਗ ਦਾ ਏ। ਤੇ ਹੁਣ ਹਰਿਆਲੀ ਫੁੱਟੇਗੀ, ਬੱਦਲ ਸਾਵੇਂ ਰੰਗ ਦਾ ਏ। ਪਿਆਰ ਤੇ ਉਹਨੂੰ ਹੈ ਬੁਸ਼ਰਾ, ਬਸ ਉਹ ਕਹਿਣ ਤੋਂ ਸੰਗਦਾ ਏ। ਪਿਆਰ ਤੇ ਉਹਨੂੰ ਹੈ ਬੁਸ਼ਰਾ, ਬਸ ਉਹ ਕਹਿਣ ਤੋਂ ਸੰਗਦਾ ਏ। ਪੁੱਛਣ ਲੋਕ ਨਿਮਾਣੇ ਰੱਬਾ, ਸੌਖੇ ਦਿਨ ਕਦ ਆਣੇ ਰੱਬਾ। ਜੇ ਮਜ਼ਦੂਰੀ ਪੂਰੀ ਲੱਭੇ, ਕਾਹਨੂੰ ਰੋਣ ਨਿਆਣੇ ਰੱਬਾ। ਮੁੜ ਮੁੜ ਕਾਹਨੂੰ ਉੱਗਰ ਜਾਂਦੇ, ਲੱਗੇ ਫੱਟ ਪੁਰਾਣੇ ਰੱਬਾ। ਹਾਕਮ ਨੂੰ ਤੌਫੀਕ ਅਤਾ ਕਰ, ਸਾਡਾ ਰੋਗ ਪਛਾਣੇ ਰੱਬਾ। ਅਸੀਂ ਆਂ ਤੇਰੇ ਸਾਦੇ ਬੰਦੇ, ਲੋਕੀ ਬਹੁਤ ਸਿਆਣੇ ਰੱਬਾ। ਮਾੜੇ ਦੀ ਕੋਠੀ ਵੀ ਭਰ ਦੇ, ਬਹੁਤੇ ਸਾਰੇ ਦਾਣੇ ਰੱਬਾ। ਮਾੜੇ ਦੀ ਕੋਠੀ ਵੀ ਭਰ ਦੇ, ਬਹੁਤੇ ਸਾਰੇ ਦਾਣੇ ਰੱਬਾ। ਬੁਸ਼ਰਾ ਵਾਂਗ ਸਭ ਨੂੰ ਆਵਣ, ਕੀਤੇ ਕੌਲ ਨਿਭਾਣੇ ਰੱਬਾ। ਬੁਸ਼ਰਾ ਵਾਂਗ ਸਭ ਨੂੰ ਆਵਣ, ਕੀਤੇ ਕੌਲ ਨਿਭਾਣੇ ਰੱਬਾ। ਧੁੱਪ ਰਹਿੰਦੀ ਏ ਛਾਂ ਨਹੀਂ ਹੁੰਦੀ, ਜਿਹਦੇ ਸਿਰ ਤੇ ਮਾਂ ਨਹੀਂ ਹੁੰਦੀ। ਆਣਾ ਜਾਣਾ ਲੱਗਾ ਰਹਿੰਦਾ, ਧਰਤੀ ਕਿੰਜ ਸਰਾਂ ਨਹੀਂ ਹੁੰਦੀ। ਸ਼ਹਿਰ 'ਚ ਘਰ ਦੁਕਾਨਾਂ ਲੱਖਾਂ, ਬਸ ਨੱਪਣ ਲਈ ਥਾਂ ਨਹੀਂ ਹੁੰਦੀ। ਫੂਕਣਾ ਉਹਦਾ ਵੱਡਾ ਵਿਹੜਾ, ਜਿਹਦੇ ਦਿਲ ਵਿੱਚ ਥਾਂ ਨਹੀਂ ਹੁੰਦੀ। ਬੁਸ਼ਰਾ ਦਿਲ ਨੂੰ ਚੈਨ ਨਹੀਂ ਆਉਣਾ, ਜੇ ਸੱਜਣਾ ਤੋਂ ਹਾਂ ਨਹੀਂ ਹੁੰਦੀ। ਬੁਸ਼ਰਾ ਦਿਲ ਨੂੰ ਚੈਨ ਨਹੀਂ ਆਉਣਾ, ਜੇ ਸੱਜਣਾ ਤੋਂ ਹਾਂ ਨਹੀਂ ਹੁੰਦੀ।
ਦਿਲ ਲਾਣਾ ਤੇ ਮੁਖ ਪਰਤਾਣਾ ਚੰਗੀ ਗੱਲ ਨਹੀਂ, ਗੂੜ੍ਹੀਆਂ ਸੰਗਤਾਂ ਇੰਜ ਭੁਲਾਣਾ ਚੰਗੀ ਗੱਲ ਨਹੀਂ। ਮੰਨਿਆ ਤੇਰੇ ਰੁਤਬੇ ਦੇ ਨਹੀਂ ਪਰ ਇਨਸਾਨ ਆਂ, ਸਾਨੂੰ ਨੀਵੀਂ ਥਾਂ ਬਿਠਾਣਾ ਚੰਗੀ ਗੱਲ ਨਹੀਂ। ਪਿਆਰ ਦੇ ਵਿੱਚ ਵੀ ਪਰਦਾਦਾਰੀ ਰੱਖੀਂਦੀ ਏ, ਪਿਆਰ ਦੇ ਵਿੱਚ ਵੀ ਪਰਦਾਦਾਰੀ ਰੱਖੀਂਦੀ ਏ, ਰੋਜ਼ ਹੀ ਸੁਪਨੇ ਵਿੱਚ ਆ ਜਾਣਾ ਚੰਗੀ ਗੱਲ ਨਹੀਂ। ਆਪਣੀ ਪੱਗ ਨੂੰ ਦਾਗ ਨਾ ਲੱਗੇ ਚੰਗੀ ਗੱਲ ਏ, ਪਰ ਲੋਕਾਂ ਦੇ ਸ਼ਮਲੇ ਢਾਣਾ ਚੰਗੀ ਗੱਲ ਨਹੀਂ। ਪਿਆਰ ਦੇ ਦਾਅਵੇ ਜੇ ਸਾਡੇ ਨਾਲ ਕਰਨਾ ਏ ਤੇ ਫੋਟੋ ਹੋਰਾਂ ਨਾਲ ਖਿਚਾਣਾ ਚੰਗੀ ਗੱਲ ਨਹੀਂ। ਪਿਆਰ ਦੇ ਦਾਅਵੇ ਜੇ ਸਾਡੇ ਨਾਲ ਕਰਨਾ ਏ ਤੇ ਫੋਟੋ ਹੋਰਾਂ ਨਾਲ ਖਿਚਾਣਾ ਚੰਗੀ ਗੱਲ ਨਹੀਂ। ਸੁਣਨ ਸੁਣਾਉਣ ਦਾ ਚੱਜ ਨਾ ਹੋਵੇ ਜਿੱਥੇ ਬੁਸ਼ਰਾ, ਸੁਣਨ ਸੁਣਾਉਣ ਦਾ ਚੱਜ ਨਾ ਹੋਵੇ ਜਿੱਥੇ ਬੁਸ਼ਰਾ, ਉੱਥੇ ਆਪਣੇ ਸ਼ੇਰ ਸੁਣਾਉਣਾ ਚੰਗੀ ਗੱਲ ਨਹੀਂ। ਰੱਬ ਦਾ ਨਾਂ ਮੁਹੱਬਤ ਏ, ਮੈਨੂੰ ਤਾਂ ਮੁਹੱਬਤ ਏ, ਹੋਵਣ ਇਹ ਅਣਹੋਣੀ ਦਾ ਚਿੱਟਾ ਕਾਂ ਮੁਹੱਬਤ ਏ। ਡਰ ਨਫ਼ਰਤ ਦੀ ਪੌੜੀ ਏ, ਕਹਿ ਦੇ ਹਾਂ ਮੁਹੱਬਤ ਏ। ਜੀਵਨ ਧੁੱਪ ਕੜਾਕੇ ਦੀ, ਧੁੱਪੇ ਛਾਂ ਮੁਹੱਬਤ ਏ। ਅੱਖਾਂ ਤੇ ਐਤਬਾਰ ਨਹੀਂ, ਕਸਮਾਂ ਖਾ ਮੁਹੱਬਤ ਏ। ਬੁਸ਼ਰਾ ਨਾਜ਼ ਨੇ ਲਿਖਿਆ ਏ, ਮੇਰੀ ਮਾਂ ਮੁਹੱਬਤ ਏ। ਬੁਸ਼ਰਾ ਨਾਜ਼ ਨੇ ਲਿਖਿਆ ਏ, ਮੇਰੀ ਮਾਂ ਮੁਹੱਬਤ ਏ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।